ਪਿਆਰ ਹੁੰਦਾ ਫੁੱਲਾਂ ਤੋਂ ਮਲੂਕ ਸੋਹਣਿਆ, ਜਿਵੇਂ ਹੁੰਦੀ ਮੋਰਨੀ ਦੀ ਕੂਕ ਸੋਹਣਿਆ। ਦੂਰ ਕਿਤੇ ਜੰਗਲਾਂ 'ਚ ਨੱਚਦੀ ਫਿਰੇ, ਸ਼ਹਿਰ ਤੱਕ ਸੁਣ ਜਾਂਦੀ ਹੂਕ ਸੋਹਣਿਆ। ਸੱਜਣ ਰਾਜ਼ੀ ਹੋ ਜਾਵੇ ਫੇਰ ਵੀ ਉਹ ਰੌਲਾ ਨੀ ਉਹ ਪਾਈਦਾ ਪਾਗਲਾ। ਸੱਜਣ ਰਾਜ਼ੀ ਹੋ ਜਾਵੇ ਫੇਰ ਵੀ ਉਹ ਰੌਲਾ ਨੀ ਉਹ ਪਾਈਦਾ ਪਾਗਲਾ। ਇਸ਼ਕ ਹੁੰਦਾ ਹੀਰਿਆਂ ਦੇ ਵਰਗਾ, ਉਹ ਜੱਗ ਤੋਂ ਲੁਕਾਈਦਾ ਪਾਗਲਾ। ਸੱਜਣ ਰਾਜ਼ੀ ਹੋ ਜਾਵੇ ਫੇਰ ਵੀ ਉਹ ਰੌਲਾ ਨੀ ਉਹ ਪਾਈਦਾ। ਕਿ ਰੌਲੇ ਵਿੱਚ ਹਾਨੀਆਂ ਈ ਹਾਨੀਆਂ, ਕਿ ਕੋਈ ਮਾਰੂ ਭਾਨੀਆਂ ਤੇ ਕਾਨੀਆਂ। ਤੂੰ ਕਰਨਾ ਨਦਾਨੀਆਂ ਵੇਰਾਨੀਆਂ ਚ ਰੁਲ ਜੂ ਜਵਾਨੀਆਂ ਵੇ ਜਾਨੀਆਂ। ਇਹ ਜ਼ਿੰਦਗੀ ਲਸਾਨੀਆਂ, ਇਸ ਨੂੰ ਐਵੇਂ ਨਹੀਂ ਗਵਾਈਦਾ ਪਾਗਲਾ। ਇਹ ਜ਼ਿੰਦਗੀ ਲਸਾਨੀਆਂ, ਇਸ ਨੂੰ ਐਵੇਂ ਨਹੀਂ ਗਵਾਈਦਾ ਪਾਗਲਾ। ਉਹ ਕਾਤੋਂ ਕੀਤੀ ਏ ਅਸਾਂ ਦੇ ਨਾਲ ਬਸ ਵੇ, ਉਹ ਕੋਈ ਦੋਸ਼ ਅਸਾਂ ਦਾ ਦੱਸ ਵੇ, ਕਿ ਏਦਾਂ ਦਿਲ ਨਹੀਂਓ ਤੋੜੀਦਾ ਪਿਆਰਿਆ, ਕਿ ਇੰਜ ਦਿਲ ਨਹੀਂਓ ਤੋੜੀਦਾ। ਪਿਆਰ ਤੇਰੇ ਨਾਲ ਦੱਸਾਂ ਕੀ ਮੈਂ ਕਿੰਨਾ ਏ, ਹੋ ਪਾਣੀ ਸੱਤਾਂ ਸਾਗਰਾਂ ਦੇ ਵਿੱਚ ਜਿੰਨਾ ਏ। ਕਰਾਂ ਯਾਦ ਮੈਂ ਸਵੇਰੇ ਅਤੇ ਸ਼ਾਮ ਵੇ, ਉਹ ਲਵਾਂ ਅੱਲਾ ਤੋਂ ਵੀ ਪਹਿਲਾਂ ਤੇਰਾ ਨਾਮ ਵੇ, ਕਿ ਰੋਂਦਿਆਂ ਨੂੰ ਨਹੀਂਓ ਛੋੜੀਦਾ ਪਿਆਰਿਆ, ਕਿ ਇੰਜ ਦਿਲ ਨਹੀਂਓ ਤੋੜੀਦਾ।
ਵਾਹ।
ਹੋ ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ। ਜੱਗ ਜਾਣਦਾ ਜਿਸ ਨਾਲ ਦਿਲ ਤੋਂ ਲੱਗ ਜਾਂਦੀਆਂ ਨੇ, ਉਸ ਤੋਂ ਵੱਧ ਕੇ ਕੁਝ ਵੀ ਹੋਰ ਪਿਆਰਾ ਨਹੀਂ ਹੁੰਦਾ, ਪਿਆਰਾ ਨਹੀਂ ਹੁੰਦਾ। ਜਾਣੇ ਅਸੀਂ ਤਾਂ ਦਿਲ ਤੇ ਲਾਈਆਂ ਨੇ,
ਤੇਰੇ ਕਰਕੇ ਨੀਂਦਾਂ ਅਸੀਂ ਗਵਾਈਆਂ ਨੇ।
ਲੰਗ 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 ਲੰਗ। ਤੂੰ ਕੀ ਜਾਣੇ
ਅਸੀਂ ਤਾਂ ਦਿਲ ਤੇ ਲਾਈਆਂ ਨੇ, ਤੇਰੇ ਕਰਕੇ ਨੀਂਦਾਂ ਅਸੀਂ ਗਵਾਈਆਂ ਨੇ। ਚੇਤੇ ਕਰੀਏ ਤੈਨੂੰ ਰਾਤਾਂ ਨੂੰ ਵੀ ਉੱਠ ਉੱਠ ਕੇ, ਭਰੂ ਗਵਾਹੀ ਸੁੱਤਾ ਇੱਕ ਵੀ ਤਾਰਾ ਨਹੀਂ ਹੁੰਦਾ।
ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ।
ਜੱਗ ਜਾਣਦਾ ਜਿਸ ਨਾਲ ਦਿਲ ਤੋਂ ਲੱਗ ਜਾਂਦੀਆਂ ਨੇ, ਉਸ ਤੋਂ ਵੱਧ ਕੇ ਕੁਝ ਵੀ ਹੋਰ ਪਿਆਰਾ ਨਹੀਂ ਹੁੰਦਾ, ਪਿਆਰਾ ਨਹੀਂ ਹੁੰਦਾ। ਉੱਚੀ ਸ਼ਾਨ ਹੋਵੇ, ਐਸੀ ਆਸ਼ਕੀ ਕਰੀਂ ਸਰਤਾਜ ਸ਼ਾਇਰਾ, ਕੋਈ ਹੈਰਾਨ ਹੋਵੇ ਤੇ ਕੁਰਬਾਨ ਹੋਵੇ। ਐਸੀ ਇਸ਼ਕ ਬਾਜ਼ਾਰ ਦੀ ਰੀਤ ਵੇਖੀ, ਲੱਖਾਂ ਸਾਬ ਆਏ ਤੇ ਰਸੀਦ ਕੋਈ ਨਾ। ਜਿਹਨੇ ਇਸ ਜਹਾਨ ਵਿੱਚ ਪੈਰ ਪਾਇਆ, ਉਹਦੀ ਗਮੀ ਕੋਈ ਨਾ, ਉਹਦੀ ਈਦ ਕੋਈ ਨਾ। ਹੋ ਇਸ਼ਕ ਜਿਹੀ ਆਸਾਨ ਕੋਈ ਸ਼ੈ ਵੀ ਨਹੀਂ, ਇਸ਼ਕ ਜਿਹਾ ਮੁਸ਼ਕਿਲ ਤੇ ਸ਼ਦੀਦ ਕੋਈ ਨਾ। ਓਏ ਤੂੰ ਅੰਦਰੋਂ ਹੀ ਲੱਭ ਸਰਤਾਜ ਸ਼ਾਇਰਾ, ਛੱਡ ਬਾਹਰੋਂ ਮਿਲਣ ਦੀ ਉਮੀਦ ਕੋਈ ਨਾ।
Thanks. ਵਾਹ ਯਾਰ, ਕਮਾਲ ਹੈ।